ਹਾਂਜੀ, ਤਾਂ ਅੱਜ ਆਪਾਂ ਗੱਲ ਕਰਾਂਗੇ ਮੁਕਾਬਲਾ ਜਾਂ ਕੰਪੀਟੀਸ਼ਨ ਦੇ ਬਾਰੇ 'ਚ। ਕੰਪੀਟੀਸ਼ਨ ਤਾਂ ਤੁਸੀਂ ਵੀ ਬਹੁਤ ਸਾਰੇ ਦੇਖੇ ਹੋਣੇ, ਮੈਂ ਵੀ ਬਹੁਤ ਸਾਰੇ ਦੇਖੇ, ਮੈਂ ਤਾਂ ਲੜੇ ਵੀ ਹੈ, ਬਹੁਤ ਸਾਰੇ ਕੰਪੀਟੀਸ਼ਨਸ ਪਾਰਟੀਸਪੇਟ ਕੀਤਾ। ਮੈਂ ਇੱਕ ਸਾਲ 'ਚ ਘੱਟੋ ਘੱਟ 20 ਕੰਪੀਟੀਸ਼ਨ 'ਚ ਪਾਰਟੀਸਪੇਟ ਕਰ ਲੈਂਦੀ ਹਾਂ, ਘੱਟ ਤੋਂ ਘੱਟ, ਉਸ ਤੋਂ ਜ਼ਿਆਦਾ ਮੈਨੂੰ ਪਤਾ ਨਹੀਂ। ਹੁਣ ਦੇਖੋ, ਮੈਂ ਇਸ ਟਾਈਮ ਚਾਰ ਕੰਪੀਟੀਸ਼ਨ 'ਚ ਆਲਰੇਡੀ, ਛੇ 'ਚ ਪਾਰਟੀਸਪੇਟ ਕਰੀ ਹੋਈ ਹੈ। ਮੇਰੇ ਕੋਲ 1 ਘੰਟੇ ਦਾ ਟਾਈਮ ਹੁੰਦਾ ਤਾਂ ਵੀ ਮੈਂ ਸਭ 'ਚ ਜਾਂਦੀ ਹਾਂ। ਤਾਂ ਕੰਪੀਟੀਸ਼ਨ ਤੁਸੀਂ ਵੀ ਲੜੇ, ਮੈਂ ਵੀ ਲੜੇ ਤੇ ਕਈ ਲੜ ਰਹੇ ਹਨ। ਤਾਂ ਹੁਣ ਕੰਪੀਟੀਸ਼ਨ ਹੁੰਦਾ ਲੜਨਾ, ਲੜਨਾ ਮਾਰ ਕੁੱਟ ਵਾਲਾ ਲੜਨਾ ਨਹੀਂ, ਕਿ ਇੱਦਾਂ ਹੁੰਦਾ ਕਿ ਮੈਂ ਅੱਗੇ ਜਾਣਾ, ਉਹਨੂੰ ਪਿੱਛੇ ਛੱਡਣਾ। ਬਟ ਆਪਾਂ ਕੀ ਕਰਦੇ ਹਾਂ, ਅੱਗੇ ਜਾਣ ਦੇ ਕਰਕੇ ਗਲਤ ਕੰਮਾਂ 'ਚ ਫਸ ਜਾਂਦੇ ਹਾਂ। ਗਲਤ ਕੰਮ ਇਨ ਦੀ ਸੈਂਸ ਕਿ ਚੋਰੀ ਕਰਕੇ ਅੱਗੇ ਜਾਣਾ ਜਾਂ ਕਿਸੇ ਨੂੰ ਮਾਰ ਕੇ ਅੱਗੇ ਜਾਣਾ, ਕਿਸੇ ਦੇ ਚੀਜ਼ਾਂ ਫਾੜ ਕੇ, ਜਿਹੜੇ ਹੁਣ ਬੁੱਕਸ ਦੀ ਜ਼ਰੂਰਤ ਹੈ, ਉਹਦੀਆਂ ਬੁੱਕਸ ਫਾੜ ਜਾਣੀਆਂ ਅਤੇ ਸਭ, ਮਤਲਬ ਉਹਦਾ ਬੁੱਕਸ, ਨੋਟ ਬੁੱਕਸ, ਜਿੰਨਾ ਵੀ ਉਹਨੇ ਲਿਖਿਆ ਪੜ੍ਹਿਆ, ਸਾਰਾ ਫਾੜ ਕੇ ਚਲੇ ਜਾਣਾ ਆਪਣੇ ਆਪ ਨੂੰ ਅੱਗੇ ਕਰਨ ਲਈ। ਨਹੀਂ, ਚੀਟਿੰਗ ਕਰਕੇ ਅੱਗੇ ਜਾਣਾ, ਇਹ ਗਲਤ ਹੈ। ਆਪਾਂ ਨੂੰ ਐਵੇਂ ਅੱਗੇ ਨਹੀਂ ਜਾਣਾ ਚਾਹੀਦਾ। ਕੰਪੀਟੀਸ਼ਨ ਦਾ ਮਤਲਬ ਹੁੰਦਾ ਹੈ ਆਪਣੇ ਅੰਦਰ ਇੰਨੀ ਕੈਪੇਬਿਲਿਟੀ ਰੱਖੋ ਤੁਸੀਂ ਕਿ ਤੁਸੀਂ ਦੂਸਰੇ ਬੰਦੇ ਤੋਂ ਆਟੋਮੈਟਿਕਲੀ ਅੱਗੇ ਨਿਕਲ ਜਾਓ। ਕੰਪੀਟੀਸ਼ਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਨਫ਼ਰਤ ਕਰਕੇ, ਕਿਸੇ ਨਾਲ ਚੀਟਿੰਗ ਕਰਕੇ, ਕਿਸੇ ਦਾ ਸਮਾਨ ਫਾੜ ਕੇ, ਕਿਸੇ ਨੂੰ ਤੰਗ ਕਰਕੇ ਅੱਗੇ ਨਿਕਲੀਏ। ਇਹਦਾ ਫਿਰ ਰੱਬ ਵੀ ਖੁਸ਼ ਨਹੀਂ ਹੋਏਗਾ। ਤੁਸੀਂ ਧੋਖੇ ਨਾਲ ਜਿੱਤ ਤਾਂ ਜਾਓਗੇ, ਪਰ ਤੁਹਾਨੂੰ ਇਹਦਾ ਖੁਸ਼ੀ ਨਹੀਂ ਹੋਏਗੀ। ਤੁਹਾਨੂੰ ਐਂ ਲੱਗੇਗਾ, ਨਹੀਂ ਯਾਰ, ਮੈਂ ਤਾਂ ਗਲਤ ਕਰਕੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ। ਮੈਂ ਇੱਕ ਸਟੋਰੀ ਪੜ੍ਹੀ ਸੀ। ਇੱਕ ਬੱਚਾ ਸੀ ਰਾਹੁਲ ਤੇ ਇੱਕ ਸੀ ਰਾਜ। ਉਹ ਦੋਨੋਂ, ਰਾਹੁਲ ਸੀ ਉਹ ਸਪੋਰਟਸ 'ਚ ਗੁੱਡ ਸੀ ਤੇ ਰਾਜ ਸੀ ਉਹ ਸਟੱਡੀਜ਼ ਤੇ ਸਪੋਰਟਸ ਦੋਨਾਂ 'ਚ ਗੁੱਡ ਸੀ। ਇੱਕ ਦਿਨ ਰੇਸ ਕੰਪੀਟੀਸ਼ਨ ਹੋਇਆ। ਰਾਹੁਲ ਜਿਹੜਾ ਸੀ ਉਹ ਰਾਜ ਤੋਂ ਜੈਲਸ ਫੀਲ ਕਰਨ ਲੱਗ ਗਿਆ। ਉਹਨੂੰ ਐ ਸੀ ਇਹੀ ਅੱਗੇ ਕਿਉਂ ਜਾਂਦਾ ਹਰ ਵਾਰੀ। ਤਾਂ ਉਹਨੇ ਕੀ ਕੀਤਾ, ਜਿੱਦਣ ਰੇਸ ਹੋਣੀ ਸੀ ਉਸ ਤੋਂ ਅੱਧਾ ਘੰਟਾ ਪਹਿਲਾਂ ਗਰਾਊਂਡ 'ਚ ਗਿਆ, ਉੱਥੇ ਇੱਕ ਖੱਡਾ ਬਣਾ ਦਿੱਤਾ ਜਿੱਥੇ ਰਾਹੁਲ ਨੇ ਆਉਣਾ ਸੀ। ਉਹ ਖੱਡਾ ਬਣਾ ਦਿੱਤਾ। ਉਹ ਰਾਹੁਲ ਹੁਣ ਭੱਜਦਾ, ਰਾਜ ਭੱਜਦਾ ਆਇਆ ਜਿੱਥੇ ਰਾਜ ਨੇ ਆਉਣਾ ਸੀ। ਰਾਹੁਲ ਨੇ ਖੱਡਾ ਬਣਾ ਦਿੱਤਾ ਜਿੱਥੇ ਰਾਜ ਨੇ ਆਉਣਾ ਸੀ। ਰਾਜ ਆਇਆ ਭੱਜਦਾ ਸਾਰਿਆਂ ਦੇ ਨਾਲ। ਉਹ ਐਨ ਐਂਡਿੰਗ ਪੁਆਇੰਟ ਤੇ ਸੀ, ਉਹਨੇ ਐਂਡਿੰਗ ਪੁਆਇੰਟ ਤੇ ਆਪਣਾ ਹੋਲ ਬਣਾਇਆ ਕਿ ਇੱਥੋਂ ਰਾਜ ਡਿੱਗ ਜਾਏਗਾ ਤੇ ਰਾਹੁਲ ਅੱਗੇ ਨਿਕਲ ਗਿਆ, ਰਾਜ ਉਸ ਖੱਡੇ 'ਚ ਡਿੱਗ ਗਿਆ। ਹੁਣ ਰਾਹੁਲ ਤਾਂ ਜਿੱਤ ਗਿਆ, ਪਰ ਉਹਨੂੰ ਅੰਦਰੋਂ ਹੀ ਅੰਦਰੋਂ ਫੀਲ ਹੋ ਰਿਹਾ ਸੀ, ਮੈਂ ਧੋਖਾ ਕਰਕੇ ਜਿੱਤਿਆ। ਉਹਨੂੰ ਬਹੁਤ ਫੀਲ ਹੋ ਰਿਹਾ ਸੀ, ਮੈਂ ਤਾਂ ਧੋਖਾ ਕਰਕੇ ਜਿੱਤ ਗਿਆ, ਇਹ ਕੀ ਕੀਤਾ ਮੈਂ। ਤਾਂ ਉਹਨੂੰ ਸਾਰੀ ਰਾਤ ਇਸ ਚੱਕਰ 'ਚ ਨੀਂਦ ਹੀ ਨਹੀਂ ਆਈ। ਉਹ ਫਿਰ ਪ੍ਰਿੰਸੀਪਲ ਕੋਲ, ਅਗਲੇ ਦਿਨ ਉਹ ਪ੍ਰਿੰਸੀਪਲ ਸਰ ਕੋਲ ਗਿਆ। ਉਹਨੇ ਕਿਹਾ ਵੀ ਮੈਂ ਧੋਖੇ ਨਾਲ ਜਿੱਤਿਆ, ਮੈਂ ਇਸ ਹੱਕਦਾਰ, ਇਸ ਟਰੋਫੀ ਦਾ ਮੈਂ ਹੱਕਦਾਰ ਨਹੀਂ ਹਾਂ।
ਪ੍ਰਿੰਸੀਪਲ ਸਰ ਗੁੱਸੇ ਵੀ ਹੋਏ ਤੇ ਉਹ ਖੁਸ਼ ਵੀ ਹੋਏ। ਇਹ ਇੱਕ ਸਟੋਰੀ ਹੈ, ਐਕਚੁਅਲ ਦੀ ਸਟੋਰੀ ਹੈ, ਮੈਂ ਪੜ੍ਹੀ ਸੀ ਆਪਣੀ ਬੁੱਕ 'ਚ। ਉਹ ਖੁਸ਼ ਵੀ ਹੋਏ ਤੇ ਗੁੱਸੇ ਵੀ ਹੋਏ। ਉਹਨੇ ਕਿਹਾ, ਮੈਂ ਤੈਨੂੰ ਲਾਸਟ ਵਾਰਨਿੰਗ ਦਿੰਦਾ, ਜੇ ਤੂੰ ਇਸ ਵਾਰੀ ਐਗਜ਼ਾਮਸ 'ਚ ਅੱਛਾ ਸਕੋਰ ਨਾ ਕੀਤਾ, ਮੈਂ ਤੈਨੂੰ ਛੱਡੂੰਗਾ ਨਹੀਂ। ਰਾਹੁਲ ਨੇ ਬਹੁਤ ਅੱਛਾ ਸਕੋਰ ਕੀਤਾ। ਰਾਹੁਲ ਨੇ ਰਾਜ ਨਾਲ ਗੱਲ ਕਰਨੀ ਛੱਡਤੀ, ਬਟ ਫਿਰ ਵੀ ਰਾਜ ਨੇ ਰਾਹੁਲ ਦੀ ਪੂਰੀ ਹੈਲਪ ਕੀਤੀ ਤੇ ਉਹਨਾਂ ਦੋਨਾਂ ਦੇ ਵਿੱਚ ਦੁਬਾਰਾ ਫਰੈਂਡਸ਼ਿਪ ਹੋ ਗਈ। ਤੇ ਫਿਰ ਰਾਜ ਦੀ ਹੈਲਪ ਨਾਲ ਰਾਹੁਲ ਸੈਕਿੰਡ ਪੋਜੀਸ਼ਨ ਤੇ ਆਇਆ ਕਲਾਸ 'ਚੋਂ। ਹੁਣ ਰਾਜ ਤਾਂ ਅੱਛਾ ਬੱਚਾ ਸੀ, ਉਹਨੇ ਤਾਂ ਫਸਟ ਤੇ ਆਉਣਾ ਹੀ ਸੀ, ਪਰ ਰਾਹੁਲ ਜਿਹੜਾ ਕਿ ਕਦੇ ਕਿਸੇ ਪੋਜੀਸ਼ਨ ਤੇ ਹੀ ਨਹੀਂ ਆਇਆ ਸੀ, ਮਤਲਬ ਸਭ ਤੋਂ ਗੰਦੇ ਬੱਚੇ 'ਚ ਆਉਂਦਾ ਸੀ, ਉਹ ਸੈਕਿੰਡ ਪੋਜੀਸ਼ਨ ਤੇ ਆਇਆ। ਹੁਣ ਉਹਨੂੰ ਫੀਲ ਵੀ ਹੋਇਆ ਤੇ ਹੁਣ ਉਹ ਕਿੰਨਾ ਅੱਛੇ ਮਾਰਕਸ ਲਿਆਇਆ। Second position is not bad, first three position ਬਹੁਤ ਅੱਛੀਆਂ ਹੁੰਦੀਆਂ ਨੇ। ਤਾਂ ਹੁਣ ਉਹ ਜੇ ਪਹਿਲਾਂ ਹੀ ਇਹ ਚੀਜ਼ ਸੋਚ ਲੈਂਦਾ, ਧੋਖਾ ਹੀ ਨਾ ਕਰਦਾ, ਕੀ ਪਤਾ ਰਾਹੁਲ ਹੀ ਜਿੱਤ ਜਾਂਦਾ, ਰਾਜ ਦੀ ਬਜਾਏ ਸਿੱਧਾ ਉਹੀ ਜਿੱਤ ਜਾਂਦਾ। ਧੋਖਾ ਕਰਕੇ ਜਿੱਤਣਾ ਇਹ ਸਹੀ ਗੱਲ ਨਹੀਂ ਹੈ। ਤਾਂ ਕਦੇ ਵੀ ਧੋਖਾ ਨਹੀਂ ਕਰਨਾ। ਕਈ ਬੰਦੇ ਮਨ 'ਚ ਨਫ਼ਰਤ ਪੈਦਾ ਕਰ ਲੈਂਦੇ ਆ। ਰਾਹੁਲ ਦੇ ਮਨ 'ਚ ਨਫ਼ਰਤ ਹੀ ਪੈਦਾ ਹੋ ਗਈ ਸੀ ਕਿ ਮੈਂ ਉਹਦੇ ਨਾਲ ਨਹੀਂ, ਉਹ ਜੈਲਸ ਹੋ ਗਿਆ ਸੀ, ਉਹ ਤੋਂ ਨਾਲ ਗੱਲ ਕਰਨੀ ਛੱਡਤੀ ਸੀ, ਮੈਂ ਕਿਉਂ, ਇਹ ਤਾਂ ਮੇਰੇ ਤੋਂ ਅੱਗੇ ਨਿਕਲ ਜਾਂਦਾ ਹੈ। ਤਾਂ ਆਪਾਂ ਨਫ਼ਰਤ ਨਹੀਂ ਕਰਨੀ, ਆਪਾਂ ਕੰਪੀਟੀਸ਼ਨ ਕਰਨਾ, ਮੁਕਾਬਲਾ ਲੜਨਾ ਹੈ, ਇਹ ਜ਼ਿੱਦ 'ਚ ਰਹਿਣਾ ਕਿ ਮੈਂ ਅੱਗੇ ਨਿਕਲਣਾ ਹੈ, ਪਰ ਕਿਸੇ ਨੂੰ ਧੋਖਾ ਦੇ ਕੇ ਨਹੀਂ। ਤਾਂ ਅੱਜ ਦੀ ਸਟੋਰੀ ਤੋਂ ਆਪਾਂ ਇਹੀ ਸਿੱਖਿਆ ਕਿ ਧੋਖਾ ਨਹੀਂ ਦੇਣਾ ਚਾਹੀਦਾ, be a true friend. ਤਾਂ ਰਾਜ ਉਹ ਟਰੂ ਫਰੈਂਡ ਸੀ। ਤਾਂ thank you. Like, share, follow ਰਹਿ ਗਿਆ।